পাপাী ব ਦੋਸਤ ਅਮਨ ਮਨ ਹੋਈ ਜੀ ਬਹੁਤ ਸ਼ਾਂਤੀਪੁਰਕ ਚ ਹੋਣ ਹੋਈ ਆ ਜੀ ਆਪਾਂ 85ਵੇਂ ਰੋਡ ਲੀਰਨਾ ਜਿੱਤੇ ਸਭ ਧੰਨਵਾਦ ਆ ਭੈਣ ਭਾਈਆਂ ਦਾ ਜਿੰਨਾ ਸਾਥ ਦਿੱਤਾ ਰਾਤ ਦੇ ਨੇ ਮਿਹਨਤ ਕੀਤੀ ਆ ਤੇ ਗਰੀਬ ਦੇ ਸਿਰ ਸੇਹਰਾ ਬਣਿਆ ਜੀ ਲੱਗਦਾ ਵੀ ਜੋ ਭਗਵੰਤ ਮਾਨ ਨੇ ਕੰਮ ਕਰਾਇਆ ਤੇ ਉਹਨਾਂ ਨੂੰ ਬਹੁਤ ਵੇਖੋ ਜੀ ਉਹਨੇ ਦੇਣ ਭਗਵੰਤ ਮਾਨ ਸਾਹਿਬ ਦੀ ਜੀ ਚੰਗੇ ਕੰਮ ਕੀਤੇ ਆ ਪਿੰਡ ਪ੍ਰਾਣਾ ਵਧੀਆ ਵਿਚਰੇ ਹਾਂ ਜੀ ਅਮਨ ਸ਼ਾਹ ਜੀ ਪਿੰਡ ਚਪੈ ਚਲੋ ਦੁਜੀ ਵਾਰ ਫੇਰ ਮੌਕਾ ਦੇਣਾ ਪਹਿਲਾਂ ਮੇਰੇ ਮਦਰ ਸਾਹਿਬ ਬਦ ਰਹੀ ਨੇ ਉਹਨਾਂ ਦਾਥੋ ਕੀ ਘਰ ਮੇਰੇ ਪਿੰਡ ਪ੍ਰਾਣਾ ਸਾਹ ਦਿੱਤਾ ਚਲੋ ਧੰਨਵਾਦ ਇਹਨਾਂ ਦਾ ਦੁਬਾਰਾ ਜਿਸ ਪ੍ਰਾਪਤ ਹੋਇਆ ਆਉਣ ਵਾਲਾ ਇਹ ਕਹਿਣਾ ਚਿਹਰੇ ਆ ਦੂਰੇ ਕੰਮ ਉਹ ਪੂਰੇ ਕੀਤੇ ਜਾਣਗੇ ਜੀ ਜੋ ਪਿੰਡ ਦਾ ਵਿਕਾਸ ਕਰ ਚ ਰਹਿੰਦੇ ਪਿਛਲੇ ਰੇ ਪੈਂਡਿੰਗ ਪੇ ਪੂਰੇ ਕਰਾਂਗੇ ਜੀ ਦੂਸਰੇ ਜੋ ਜਿਹੜੀ ਪਾਰਟੀ ਜਿਹੜੀ ਹਾਰੀ ਹੈ ਉਹਨਾਂ ਨੇ ਕੋਈ ਗਿਲਾ ਨਹੀਂ ਨਾ ਜੀ ਨਾ ਕੋਈ ਨਹੀਂ ਕੋਈ ਸਭ ਪਿੰਡ ਪਰਾਈ ਕੋ ਪਿੰਡ ਦੇ ਵਸਨੀਕਾਂ ਜੀ ਆਪਾਂ ਕਿਸੇ ਨਾਲ ਕੋਈ ਗੱਲ ਕਿੰਨੀਆਂ ਵੋਟਾਂ ਨਾਲ ਜਿੱਤ ਹੋਈ ਹੈ 85ਾਂ ਵੋਟਾਂ ਨਾਲ ਜਿੱਤੀਆਂ ਜੀ ਆਪਾਂ ਟੋਟਲ ਵੋਟਾਂ ਕਿੰਨੀ ਪੋਲ ਹੋਈਆਂ ਟੋਟਲ ਹੋਈਆਂ ਦੀ 442 ਉਸ ਆਂਦੇ ਤੇ ਤੁਹਾਡੀ 85 ਵੋਟਾਂ ਨਾਲ ਹਾਂਜੀ ਹਾਂਜੀ ਪ੍ਰਸ਼ਾਸਨ ਦਾ ਸਹਿਯੋਗ ਜਿਹੜਾ ਕਿਵੇਂ ਦਾ ਰਿਹਾ ਬਸ ਸਤਨ ਦਾ ਸਹਿਯੋਗ ਬਹੁਤ ਵਧੀਆ ਜੀ ਅਮਨ ਸ਼ਾਂਤੀ ਨਾ ਕੋਈ ਰੌਲਾ ਝਗੜਾ ਨਹੀਂ ਰਿਹਾ ਜੀ ਕਾਂਤੀ ਗੁਰੂ ਕੋਲ ਬਹੁਤ ਸਾਰਾ ਜੋਗ ਦਿੱਤਾ ਜਿੱਥੇ ਆ ਗਰਮੀ ਪਈ ਹੈ ਉੱਥੇ ਥੋੜੀ ਜਿਹੀ ਠੰਡਕ ਵੀ ਮਹਿਸੂਸ ਹੋ ਰਹੀ ਹੈ ਬਹੁਤ ਇਹ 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 ਸਾਰੇ ਠੰਡੇ ਆ ਤੇ ਵਧੀਆ ਹੋ ਗਿਆ ਨਾ ਹਾਂਜੀ ਸਾਰੇ ਸਾਡੇ ਠੰਡੇ ਗਰਮ ਕੋਈ ਨਹੀਂ ਹੈਗਾ ਸਰ ਕੀ ਅਪੀਲ ਕੀ ਹੈ ਲੋਕਾਂ ਨੂੰ ਸੁਨੇਹਾ ਕੀ ਹੈ ਬੋਟਰ ਨੂੰ ਮੈਂ ਕੀ ਮੈਸੇਜ ਦੇਣਾ ਚਾਹੁੰਦਾ ਮੈਸੇਜ ਕਹਿੰਦੇ ਆ ਜੀ ਅਮਨ ਸ਼ਾਂਤੀ ਨਾਲ ਸਾਰੇ ਭੈਣ ਭਾਈ ਭਾਈਚਾਰਾ ਬਣਾ ਕੇ ਰੱਖੋ ਇੱਕ ਦੂਜੇ ਨਾਲ ਕਿਸੇ ਨਾਲ ਭੈ ਭਾਵਨਾ ਰੱਖੋ ਯਾਰ ਖਾਨਾ ਰੱਖੋ ਸਾਰੇ ਕੋ ਪਿੰਡ ਦੇ ਵਾਸੀ ਆ ਕੋਈ ਸ਼ਾਂਤੀ ਨਾਲ ਜਿਹੜਾ ਮੇਨ ਤੁਹਾਡੇ ਪਿੰਡ ਚ ਰਹਿੰਦਾ ਹੋਵੇ ਜਿਹੜਾ ਪਹਿਲ ਘਰ ਤੇ ਕਰੀਏ ਜੀ ਪਾਰੀ ਡਾਕਟਰ ਸਾਹਿਬ ਪ੍ਰਿੰਟ ਦਾ ਕਾਫੀ ਉਪਾਸ ਹੈ ਸਾਡੇ ਜਿੱਦਾਂ ਉੱਥੇ ਜਾਂਚ ਕਰਨੀ ਹੈ ਕਾਜੀ ਮੰਨ ਲਓ ਦੂਜੇ ਅਸੀਂ ਦਾ ਓਨਰ ਅਗਰ ਜਾਨੀ ਹੈ ਕਾਜੀ ਉਹਨਾਂ ਨੂੰ ਬਣਾਵਾਂਗੇ ਜੋ ਰਹਿੰਦੇ ਕੰਮ ਅਧੂਰੇ ਪੂਰੇ ਕਰਾਂਗੇ ਠੀਕ ਹੈ ਤੁਹਾਨੂੰ ਆ ਕਿੰਨੇ ਮੋਟਰਾਂ ਦਾ ਕੰਮ ਹੈ ਅਸੀਂ 45 485 85 ਜਾਂ ਦੀ ਜੱਸੀ ਵਟਾ ਹਾਂਜੀ 85 ਵਟਾ ਨੇ ਜਿੱਤ ਲਈ ਆਉਣ ਵਾਲੇ ਜਿਹੜੇ ਪੂਰੇ ਕੰਮ ਹਾਂਜੀ ਉਹ ਕਰਾਂਗੇ ਜਿਹੜੇ ਰਹਿੰਦੇ ਨੇ ਪੂਰੇ ਕਰਾਂਗੇ ਤੁਹਾਨੂੰ ਜਦੋਂ ਪੁੱਛਾਂਗੇ ਤੁਸੀਂ ਉਹ ਦੱਸੋ ਲਈ ਹਾਂਜੀ ਸਰਕਾਰ ਨੇ ਕੰਮ ਕਰਾਏ ਆ ਪਰ ਹੁਣ ਪਹੁੰਚਦਾ ਉਹਨਾਂ ਤੋਂ ਮੋੜ ਲੱਗ ਗਿਆ ਹਾਂਜੀ ਕਿੰਨੇ ਮੋਟਰਾਂ ਦੇ 81 ਵਟਾ ਨੇ ਜਿੱਤ ਪਰ 85 ਵਟਾ ਹੋਰ ਆਪਣਾ ਵੋਟਰ ਸਕੂਟਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਬਸ ਕੋਸ਼ਿਸ਼ ਨੇ ਸਾਰਿਆਂ ਦਾ ਸਹਿਯੋਗ ਹੋਵੇ ਜਿਹੜੇ ਰਹਿnde ਕੰਮ ਨੇ ਸਾਡੇ ਪਿੰਡ ਦੇ ਅਸੀਂ ਕਰਾਂਗੇ ਹਾਂਜੀ ਕਿਹੜਾ ਕੋਈ ਕੰਮ ਇਦਾਂ ਦਾ ਜਿਹੜਾ ਤੁਸੀਂ ਤੁਹਾਡੇ ਦਿਮਾਗ ਦੇ ਵਿੱਚ ਆ ਪਹਿਲ ਦੇ ਆਧਾਰ ਤੇ ਕਰਦੇ ਆ ਪਹਿਲ ਦੇ ਆਧਾਰ ਤੇ ਗਲੀਆਂ ਦਾ ਕੰਮ ਆ ਵਾਜੀ ਜ਼ਿਆਦਾ ਹਾਂ ਜਦੋਂ ਪਿੰਡ ਗਈ ਹੈ ਨਾ ਤਾਂ ਸਾਰਿਆਂ ਨੇ ਬਸ ਇਹੋ ਸ਼ਿਕਾਇਤ ਆਈ ਹੈ ਕਿ ਗਲੀਆਂ ਦੇ ਨੇ ਹੋਰ ਵੀ ਰਹਿnde ਕੰਮ ਨੇ ਕੰਮ ਤੇ ਬਹੁਤ ਸਾਰੇ ਨੇ ਹਾਂਜੀ